Colonel Pushpinder Bath ਮਾਮਲੇ ਦੇ ਵਿੱਚ ਸਭ ਤੋਂ ਅਹਿਮ ਤੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇੰਸਪੈਕਟਰ ਰੌਣੀ ਸਿੰਘ ਦੀ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਆ। ਕੋਰਟ ਦੇ ਵੱਲੋਂ ਝਟਕਾ ਦੇ ਦਿੱਤਾ। ਅਗਾਊ ਜ਼ਮਾਨਤ ਅਰਜ਼ੀ ਜੋ ਪਾਈ ਗਈ ਸੀ, ਜੋ ਐਂਟੀਸਪੇਟਰੀ ਬੈਲ ਬੇਲ ਲਗਾਈ ਗਈ ਸੀ, ਉਸ ਨੂੰ ਰੱਦ ਕਰ ਦਿੱਤਾ, ਖਾਰਜ ਕਰ ਦਿੱਤਾ। ਤੇ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਦੇ ਵੱਲੋਂ ਡੀਜੀਪੀ ਪੰਜਾਬ ਨੂੰ ਇੱਕ ਚਿੱਠੀ ਲਿਖ ਦਿੱਤੀ ਗਈ ਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਚਾਰ ਇੰਸਪੈਕਟਰ ਸਸਪੈਂਡ ਕੀਤੇ ਨੇ, ਉਹਨਾਂ ਇੰਸਪੈਕਟਰਾਂ ਨੂੰ ਸਸਪੈਂਡ ਕਰਕੇ ਤੁਸੀਂ ਦੂਜੇ ਪਾਸੇ ਤਾਇਨਾਤ ਕਰ ਦਿੱਤਾ, ਪਰ ਇਹਨਾਂ ਨੂੰ ਪਟਿਆਲਾ ਜ਼ੋਨ ਤੋਂ ਬਾਹਰ ਭੇਜਿਆ ਜਾਵੇ, ਕਿਉਂਕਿ ਹਲੇ ਵੀ ਪਟਿਆਲੇ ਦੇ ਅੰਦਰ ਇਹ ਗੱਡੀਆਂ ਦੇ ਵਿੱਚ ਘੁੰਮਦੇ ਨੇ, ਕਾਲੇ ਸ਼ੀਸ਼ੇ ਇਹਨਾਂ ਦੀ ਗੱਡੀਆਂ ਦੇ ਨੇ ਤੇ ਕਿਸੇ ਵੇਲੇ ਵੀ ਕਹਿੰਦੇ ਮੈਨੂੰ ਕੁਝ ਵੀ ਹੋ ਸਕਦਾ ਆ, ਤਾਂ ਥ੍ਰੈਟਾਂ ਮੈਨੂੰ ਆ ਰਹੀਆਂ ਨੇ, ਤਾਂ ਕਾਲੇ ਸ਼ੀਸ਼ੇ ਕਰਕੇ ਇਹ ਗੱਡੀਆਂ ਦੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਪਟਿਆਲਾ ਦੇ ਵਿੱਚ। ਤਾਂ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਵੱਲੋਂ ਇਹ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਚਿੱਠੀ ਲਿਖੀ ਆ, ਪਰ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਇੰਸਪੈਕਟਰ ਰੌਣੀ ਸਿੰਘ ਦੇ ਉੱਤੇ ਹੁਣ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਆ। ਤਾਂ ਕਰਨਲ ਪੁਸ਼ਪਿੰਦਰ ਬਾਠ ਦੇ ਵਕੀਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਇੱਕ ਵਾਰ ਉਹ ਸੁਣਾਉਂਦੇ ਆ।
ਅੱਜ ਇੰਸਪੈਕਟਰ ਰੌਣੀ ਸਿੰਘ ਦੀ ਜੋ ਐਂਟੀਸਪੇਟਰੀ ਬੇਲ ਐਪਲੀਕੇਸ਼ਨ ਸੀ, ਉਹ ਮੈਡਮ ਸੁਰਿੰਦਰਪਾਲ ਕੌਰ ਜੀ ਸਾਡੇ ਇੱਥੇ ਪਟਿਆਲਾ 'ਚ ਐਡੀਸ਼ਨਲ ਸੈਸ਼ਨ ਸਾਹਿਬ ਦੀ ਕੋਰਟ ਵਿੱਚ ਟੇਕ ਅਪ ਹੋਈ ਸੀ। ਜੋ ਐਸਆਈਟੀ ਯੂਟੀ ਨੇ ਰਿਕਾਰਡ ਜੋ ਉਹਨਾਂ ਕੋਲ ਪੰਜਾਬ ਪੁਲਿਸ ਨੇ ਹੈਂਡਓਵਰ ਕੀਤਾ ਸੀ, ਉਹਨਾਂ ਵੱਲੋਂ ਪੇਸ਼ ਕੀਤਾ ਗਿਆ। ਦੋਨੋਂ ਧਿਰਾਂ ਵੱਲੋਂ ਬਹਿਸ ਕੀਤੀ ਗਈ, ਆਪਣੇ ਆਪਣੇ ਪੱਖ ਰੱਖੇ ਗਏ। ਜੱਜ ਸਾਹਿਬ ਵੱਲੋਂ, ਮਾਨਯੋਗ ਅਦਾਲਤ ਵੱਲੋਂ ਸਾਰੇ ਰਿਕਾਰਡ ਵਾਚਣ ਤੋਂ ਬਾਅਦ ਔਰ ਦੋਨੋਂ ਪਾਸੇ ਦੇ ਵਕੀਲਾਂ ਦੀ ਦਲੀਲਾਂ ਸੁਣਨ ਤੋਂ ਬਾਅਦ ਹੁਣ ਥੋੜ੍ਹੀ ਦੇਰ ਪਹਿਲਾਂ ਹੁਕਮ ਫਰਮਾਇਆ ਹੈ ਕਿ ਰੌਣੀ ਸਿੰਘ ਦੀ ਜੋ ਬੇਲ ਐਪਲੀਕੇਸ਼ਨ ਹੈ, ਐਂਟੀਸਪੇਟਰੀ ਬੇਲ ਜਿਹਨੂੰ ਕਹਿੰਦੇ ਨੇ, ਉਹ ਖਾਰਜ ਕਰ ਦਿੱਤੀ ਗਈ ਹੈ ਔਰ ਹੁਣ ਜੋ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਯੂਟੀ ਦੀ, ਉਹਨਾਂ ਨੂੰ ਹੱਕ ਹਾਸਲ ਹੈ ਕਿ ਉਹ ਇਹਨਾਂ ਨੂੰ, ਇੰਸਪੈਕਟਰ ਰੌਣੀ ਸਿੰਘ ਨੂੰ ਕਦੇ ਵੀ ਗ੍ਰਿਫਤਾਰ ਕਰ ਸਕਦੇ ਨੇ।
ਤੁਸੀਂ ਸੁਣਿਆ, ਕਰਨਲ ਪੁਸ਼ਪਿੰਦਰ ਬਾਠ ਦੇ ਵਕੀਲ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਰੌਣੀ ਸਿੰਘ ਦੇ ਵੱਲੋਂ ਅਗਾਊ ਜ਼ਮਾਨਤ ਅਰਜ਼ੀ ਲਗਾਈ ਗਈ ਸੀ ਤੇ ਉਸ ਅਰਜ਼ੀ ਤੇ ਫੈਸਲਾ ਜਿਹੜਾ ਆ ਗਿਆਰਾਂ ਤਰੀਕ ਨੂੰ ਰੱਖ ਦਿੱਤਾ ਗਿਆ ਸੀ। ਤਾਂ ਬੀਤੇ ਕੱਲ ਇਸ ਦੇ ਉੱਤੇ ਫੈਸਲਾ ਆਇਆ। ਫੈਸਲੇ ਦੇ ਵਿੱਚ ਰੌਣੀ ਸਿੰਘ ਨੂੰ ਵੱਡਾ ਝਟਕਾ ਮਿਲਿਆ। ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਦੇ ਲਈ ਰਾਹਤ ਵਾਲੀ ਖਬਰ ਨਿਕਲ ਕੇ ਆਈ ਆ ਕਿ ਰੌਣੀ ਸਿੰਘ ਦੀ ਹੁਣ ਕਿਸੇ ਵੇਲੇ ਵੀ ਚੰਡੀਗੜ੍ਹ ਦੀ ਜੋ ਸਿੱਟ ਦੀ ਟੀਮ ਬਣਾਈ ਆ, ਉਹ ਗ੍ਰਿਫਤਾਰ ਕਰ ਸਕਦੀ ਆ। ਤਾਂ ਪਟਿਆਲਾ ਦੇ ਵਿੱਚ ਪਹੁੰਚੀ ਸੀ ਉਹ ਟੀਮ ਜਿਹੜੀ ਆ ਸਿੱਟ ਦੀ ਬਣਾਈ ਗਈ ਆ, ਜਾਂਚ ਸ਼ੁਰੂ ਕਰ ਦਿੱਤੀ ਆ। ਦਰਅਸਲ ਤੇਰਾਂ ਤੇ ਚੌਦਾਂ ਦੀ ਰਾਤ ਨੂੰ ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ ਕਰਨਲ ਪੁਸ਼ਪਿੰਦਰ ਤੇ ਉਸ ਦੇ ਬੇਟੇ ਨਾਲ ਚਾਰ ਇੰਸਪੈਕਟਰਾਂ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਆ, ਜਿਸ ਤੋਂ ਬਾਅਦ ਮਾਮਲਾ ਕਾਫੀ ਤੂਲ ਫੜ ਲੈਂਦਾ ਤੇ ਪੰਜਾਬ ਦੀ ਪੁਲਿਸ ਦੀ ਇੱਕ ਸਿੱਟ ਦੀ ਟੀਮ ਬਣਾ ਦਿੱਤੀ ਜਾਂਦੀ ਆ, ਜਿਸ ਦੀ ਅਗਵਾਈ ਕਰਦੇ ਨੇ ਏ ਐਸ ਰਾਏ। ਡੀਜੀਪੀ ਜਿਹੜੇ ਨੇ ਡੀਜੀਪੀ ਗੌਰਵ ਯਾਦਵ ਵੀ ਇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੇ ਨੇ ਆਰਮੀ ਦੇ ਅਫਸਰਾਂ ਦੇ ਨਾਲ ਮੁਲਾਕਾਤ ਕਰਦੇ ਨੇ, ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਆ। ਤੇ ਪਰ ਇਸ ਮਾਮਲੇ ਦੇ ਵਿੱਚ ਜੋ Colonel Pushpinder Singh Bath ਦੀ ਪਤਨੀ ਜਸਵਿੰਦਰ ਕੌਰ ਬਾਠ ਆ, ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਸੀ ਕਿ ਸਾਨੂੰ ਪੰਜਾਬ ਦੀ ਪੁਲਿਸ ਦੇ ਉੱਤੇ ਹੁਣ ਭਰੋਸਾ ਨਹੀਂ ਆ, ਜੋ ਉਹਨਾਂ ਦੀ ਟੀਮ ਬਣਾਈ ਗਈ ਆ, ਸਿੱਟ ਬਣਾਈ ਗਈ ਆ, ਸਾਨੂੰ ਉਸ ਦੀ ਜਾਂਚ ਤੇ ਹੀ ਭਰੋਸਾ ਨਹੀਂ ਆ। ਤਾਂ ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਜਾਂਦਾ, ਹਾਈ ਕੋਰਟ ਦੇ ਵੱਲੋਂ ਉਹ ਸਿੱਟ ਖਾਰਜ ਕਰ ਦਿੱਤੀ ਜਾਂਦੀ ਆ। ਚੰਡੀਗੜ੍ਹ ਦੇ ਪੁਲਿਸ ਮੁਲਾਜ਼ਮਾਂ ਦੀ, ਪੁਲਿਸ ਅਫਸਰਾਂ ਦੀ ਇੱਕ ਟੀਮ ਬਣਾ ਦਿੱਤੀ ਜਾਂਦੀ ਆ। ਚੰਡੀਗੜ੍ਹ ਦੇ ਐਸਪੀ ਜਿਹੜੇ ਨੇ ਇਸ ਟੀਮ ਦੀ ਅਗਵਾਈ ਕਰ ਰਹੇ ਨੇ ਤੇ ਹੋਰ ਵੀ ਜਿਹੜੇ ਇਸ ਦੇ ਵਿੱਚ ਡੀਐਸਪੀ ਰੈਂਕ ਦੇ, ਇੰਸਪੈਕਟਰ ਰੈਂਕ ਦੇ ਜਿਹੜੇ ਨੇ ਉਹ ਅਧਿਕਾਰੀ ਸ਼ਾਮਲ ਕੀਤੇ ਨੇ ਤੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਸੀ ਕਿ ਇਸ ਦੇ ਵਿੱਚ ਪੰਜਾਬ ਪੁਲਿਸ ਦਾ ਕੋਈ ਵੀ ਅਧਿਕਾਰੀ ਟੀਮ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ। ਤਾਂ ਹੁਣ ਚੰਡੀਗੜ੍ਹ ਪੁਲਿਸ ਜਿਹੜੀ ਆ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਆ। ਤਾਂ ਹਾਈ ਕੋਰਟ ਦੇ ਝਟਕੇ ਤੋਂ ਬਾਅਦ ਹੁਣ ਪਟਿਆਲਾ ਕੋਰਟ ਦੇ ਵੱਲੋਂ ਵੀ, ਪਟਿਆਲੇ ਦੀ ਹੇਠਲੀ ਅਦਾਲਤ ਦੇ ਵੱਲੋਂ ਵੀ ਰੌਣੀ ਸਿੰਘ ਨੂੰ ਝਟਕਾ ਦਿੱਤਾ ਤੇ ਗ੍ਰਿਫਤਾਰੀ ਦੀ ਜਿਹੜੀ ਆ ਹੁਣ ਤਲਵਾਰ ਰੌਣੀ ਸਿੰਘ ਦੇ ਉੱਤੇ ਲਟਕਦੀ ਹੋਈ ਨਜ਼ਰ ਆ ਰਹੀ ਹੈ, ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਆ। ਤਾਂ ਮੁਸ਼ਕਿਲਾਂ ਜਿਹੜੀਆਂ ਜ਼ਰੂਰ ਵੱਧ ਰਹੀਆਂ ਨੇ। ਕਰਨਲ ਬਾਠ ਮਾਮਲੇ ਦੇ ਵਿੱਚ ਨਿਤ ਦਿਨ ਨਵੇਂ ਮੋੜ ਆਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਰਾਤੋਂ ਰਾਤ ਜਿਹੜੀ ਆ ਗੇਮ ਘੁੰਮਦੀ ਹੋਈ ਨਜ਼ਰ ਆ ਰਹੀ ਆ। ਤਾਂ ਹੁਣ ਜਿਹੜੇ ਆ ਡੀਜੀਪੀ ਗੌਰਵ ਯਾਦਵ ਨੂੰ ਚਿੱਠੀ ਲਿਖੀ ਆ, ਤਾਂ ਕੀ ਇਸ ਚਿੱਠੀ ਤੋਂ ਬਾਅਦ ਜੋ ਸਸਪੈਂਡ ਕੀਤੇ ਗਏ ਚਾਰ ਇੰਸਪੈਕਟਰ ਨੇ, ਜਿਨ੍ਹਾਂ ਦੇ ਵਿੱਚ ਰੌਣੀ ਸਿੰਘ ਇੰਸਪੈਕਟਰ, ਹਰਜਿੰਦਰ ਸਿੰਘ ਢਿੱਲੋਂ, ਸ਼ਮਿੰਦਰ ਤੇ ਹੈਰੀ ਬੋਪਾਰਾਏ, ਚਾਰ ਇੰਸਪੈਕਟਰ ਨੇ ਜੋ ਜਿਨ੍ਹਾਂ ਦੀ ਪਟਿਆਲਾ ਦੇ ਵਿੱਚ ਤੂਤੀ ਬੋਲਦੀ ਸੀ, ਜਿਨ੍ਹਾਂ ਦੇ ਵੱਲੋਂ ਕਰਨਲ ਦੇ ਨਾਲ ਤੇ ਉਸਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਗਈ, ਜੋ ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਜੋ ਹੁਣ ਕਥਿਤ ਦੋਸ਼ੀ ਨੇ। ਤੇ ਹੁਣ ਇਸ ਇਹਨਾਂ ਇਹ ਮਾਮਲੇ ਨੇ ਇੰਨੀ ਜ਼ਿਆਦਾ ਤੂਲ ਫੜਨ ਤੋਂ ਬਾਅਦ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਮੁਸ਼ਕਿਲਾਂ ਜਿਹੜੀਆਂ ਆਣ ਖਲੋਤੀਆਂ ਨੇ। ਇਹਨਾਂ ਦੇ ਪਰਿਵਾਰਕ ਮੈਂਬਰ ਹਾਲਾਂਕਿ ਸਾਹਮਣੇ ਜ਼ਰੂਰ ਆਏ ਸੀ, ਕਹਿ ਰਹੇ ਸੀ ਕਿ ਸਾਨੂੰ ਇਨਸਾਫ ਦਿਓ, ਪਰ ਦੂਜੇ ਪਾਸੇ Colonel Pushpinder Bath ਦੀ ਪਤਨੀ ਕਹਿ ਰਹੀ ਆ ਕਿ ਇਹਨਾਂ ਦੇ ਵੱਲੋਂ ਇਹ ਸ਼ਬਦਾਵਲੀ ਵੀ ਬੋਲੀ ਗਈ ਸੀ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ, ਤੇਰੇ ਮੁੰਡੇ ਦਾ ਵੀ ਐਨਕਾਊਂਟਰ ਕਰ ਦਾਂਗੇ। ਤਾਂ ਕੀ ਪੁਲਿਸ ਫੇਕ ਐਨਕਾਊਂਟਰ ਕਰਦੀ ਆ? ਸਵਾਲ ਇਸ ਦੇ ਉੱਤੇ ਵੱਡੇ ਖੜੇ ਹੋ ਰਹੇ ਨੇ। ਤਾਂ ਕੀ ਹੁਣ ਇਹਨਾਂ ਦੀ ਜਿਹੜੀ ਆ ਪਟਿਆਲਾ ਜ਼ੋਨ ਤੋਂ ਬਾਹਰ ਤੈਨਾਤੀ ਹੋਵੇਗੀ? ਹਾਲਾਂਕਿ ਮੰਗ ਇਹ ਕੀਤੀ ਜਾ ਰਹੀ ਆ ਕਿ ਇਹਨਾਂ ਨੂੰ ਤਾਂ ਬਰਖਾਸਤ ਕੀਤਾ ਜਾਵੇ, ਇਹਨਾਂ ਨੂੰ ਤਾਂ ਡਿਸਮਿਸ ਕੀਤਾ ਜਾਣਾ ਚਾਹੀਦਾ, ਇਹਨਾਂ ਨੂੰ ਨੌਕਰੀ ਤੋਂ ਹੀ ਲਾਂਭੇ ਕਰ ਦੇਣਾ ਚਾਹੀਦਾ। ਤੇ ਨਾਲ ਹੀ ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਵੀ ਬਦਲੀ ਦੀ ਮੰਗ Colonel Pushpinder Bath ਦੀ ਪਤਨੀ ਕਰਦੀ ਹੋਈ ਨਜ਼ਰ ਆ ਰਹੀ ਹੈ। ਆਖਰ ਕਦੋਂ ਤੱਕ ਗ੍ਰਿਫਤਾਰੀ ਹੁੰਦੀ ਹੈ ਇਹਨਾਂ ਦੀ, ਕਦੋਂ ਤੱਕ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਂਦੇ ਨੇ ਕਰਨਲ ਬਾਠ ਨੂੰ, ਕਦੋਂ ਤੱਕ ਇਨਸਾਫ ਮਿਲਦਾ, ਦੇਖਣ ਵਾਲੀ ਗੱਲ ਹੈ।